ਤੇਰੀ ਜਿਹੜੀ ਆਕੜ ਐ ਨਾ ਐਉਂ ਸਮਝ ਲਈ ਇਹ ਨਹੀਂ ਤੇਰਾ ਇੱਕ ਦਿਨ ਖੁਰਾ ਖੋਜ ਮਿਟਾਉਣਾ ਐ ਤੇਰਾ ਵजूद ਇਸਨੇ ਹੀ ਖਤਮ ਕਰਨਾ ਐ ਸੋ ਹੰਕਾਰ ਬੰਦੇ ਨੂੰ ਲੈ ਡੁੱਬਦਾ ਐ ਮਹਾਰਾਜ ਸੁਚੇਤ ਕਰਦੇ ਨੇ ਇਹਦੇ ਕੋਲੋਂ ਦੂਰ ਰਹੁ ਤੁਸੀਂ ਰੋਜ਼ ਪੜਦੇ ਹੋ ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ ਵੱਡੇ ਵੱਡੇ ਹੰਕਾਰੀ ਗਰਭ ਵਿੱਚ ਹੀ ਗਲ ਗਏ ਉਹਨਾਂ ਦਾ ਆਤਮਕ ਜੀਵਨ ਗਲ ਗਿਆ ਸਰੀਰ ਅਹੰਕਾਰ ਵਿੱਚ ਉਹਨਾਂ ਦਾ ਗਲ ਗਿਆ ਕ੍ਰੋਧ ਵਿੱਚ ਉਹ ਗਲ ਗਏ ਜਿੰ ਤਾਵਾਂ ਵਿੱਚ ਉਹ ਗਲਦੇ ਗਏ ਸੁਖੀ ਕਿਹੜਾ ਵਸਿਆਏ ਕਹਿੰਦੇ ਸੁਖੀ ਬਸ ਹੈ ਮਸਕੀਨੀਆਂ ਆਪ ਨਿਵਾਰ ਤਲੇ ਜਿਹੜੇ ਤਲਤੇ ਰਹਿੰਦੇ ਨੇ ਈਗੋ ਛੱਡ ਦਿੱਤੀ ਆਰੋਗੈਂਸ ਛੱਡ ਦਿੱਤੀ ਅਹੰਕਾਰ ਛੱਡ ਦਿੱਤਾ ਮਸਕੀਨ ਹੋ ਗਏ ਨੀਵੇਂ ਹੋ ਗਏ ਪ੍ਰਮਾਤਮਾ ਦੇ ਦਰ ਤੇ ਜਿਹੜੇ ਝੁੱਕ ਗਏ ਸੁਖ ਉਹਨਾਂ ਮਾਣਿਆ ਹੰਕਾਰ ਦਾ ਬੇੜਾ ਜਲਦੀ ਡੁੱਬ ਜਾਂਦਾ ਹੈ ਪਾਤਸ਼ਾਹ ਕਹਿੰਦੇ ਨੇ ਫਿਰ ਇਸ ਚੰਬ ਦਾ ਹੰਕਾਰ ਖਾਦਾ ਹੈ ਜੋ ਮਿੱਟੀ ਤੋਂ ਬਣਿਆ ਹੈ ਅੱਜ ਮਿੱਟੀ ਪੈਰਾਂ ਤਲੇ ਹੈ ਕੱਲ ਨੂੰ ਸਿਰ ਤੇ ਪੈ ਜਾਣੀ ਹੈ ਕੱਲ ਨੂੰ ਕਬਰ ਵਿੱਚ ਹੋਵੇਂਗਾ